ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਆਏ ਸਨ। ਹੜ੍ਹਾਂ ਦੇ ਲਈ ਉਹਨਾਂ ਨੇ ਨਜਾਇਜ਼ ਮਾਈਨਿੰਗ ਨੂੰ ਜ਼ਿੰਮੇਵਾਰ ਦੱਸਿਆ ਹੈ। ਬੀਤੇ ਕੱਲ੍ਹ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਸ ਦਾ ਕਾਰਨ ਨਜਾਇਜ਼ ਮਾਈਨਿੰਗ ਵੀ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜਦੋਂ ਦੇਸ਼ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਸ ਵੇਲੇ ਦਰਿਆਵਾਂ ਦੇ ਬੰਨਾਂ ਨੂੰ ਉੱਚਾ ਕੀਤਾ ਗਿਆ ਸੀ। ਸ਼ਿਵਰਾਜ ਸਿੰਘ ਚੌਹਾਨ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਰਾਵੀ, ਬਿਆਸ ਤੇ ਸਤਲੁਜ ਦਰਿਆ ਦੇ ਬੰਨ ਉਸ ਵੇਲੇ ਮਜ਼ਬੂਤ ਕੀਤੇ ਗਏ ਸਨ ਅਤੇ ਨਜਾਇਜ਼ ਮਾਈਨਿੰਗ ਕਰਕੇ ਦਰਿਆਵਾਂ ਦੇ ਬੰਨ ਕਮਜ਼ੋਰ ਹੋਏ। ਨਜਾਇਜ਼ ਮਾਈਨਿੰਗ ਕਰਕੇ ਪਿੰਡਾਂ 'ਚ ਪਾਣੀ ਵੜਿਆ ਏ ਅਤੇ ਬੰਨਾਂ ਨੂੰ ਦੁਬਾਰਾ ਮਜ਼ਬੂਤ ਕਰਨਾ ਹੋਵੇਗਾ ਤਾਂ ਕਿ ਮੁੜ ਅਜਿਹੀ ਜਲ ਤਰਾਸਦੀ ਨਾ ਹੋਵੇ। ਸ਼ਿਵਰਾਜ ਚੌਹਾਨ ਨੇ ਸੂਬਾ ਸਰਕਾਰ ਨੂੰ ਜ਼ਮੀਨੀ ਪੱਧਰ ਤੇ ਗੰਭੀਰਤਾ ਨਾਲ ਕੰਮ ਕਰਨ ਲਈ ਵੀ ਕਿਹਾ ਏ। ਉਹਨਾਂ ਕਿਹਾ ਕਿ ਮੈਂ ਜਲਦ ਪੀਐਮ ਮੋਦੀ ਨੂੰ ਨੁਕਸਾਨ ਦੀ ਰਿਪੋਰਟ ਸੌਂਪਾਂਗਾ। ਕੇਂਦਰ ਸਰਕਾਰ ਪੰਜਾਬ ਦੀ ਜਨਤਾ ਅਤੇ ਕਿਸਾਨਾਂ ਦੇ ਨਾਲ ਖੜੀ ਹੈ। ਦੱਸਦੀ ਕਿ ਕੱਲ੍ਹ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਪਹੁੰਚੇ ਸਨ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਵੱਲੋਂ ਇਹ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਏ ਕਿ ਮਾਈਨਿੰਗ ਇੱਕ ਵੱਡੀ ਵਜ੍ਹਾ ਹੈ, ਖਾਸ ਤੌਰ ਤੇ ਨਜਾਇਜ਼ ਮਾਈਨਿੰਗ, ਜਿਸ ਦੇ ਕਾਰਨ ਪੰਜਾਬ ਦੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ, ਬੰਨ੍ਹ ਕਮਜ਼ੋਰ ਹੋਏ ਨੇ ਅਤੇ ਬੰਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਤੇ ਉਧਰ ਪੰਜਾਬ ਦੇ ਹੜ੍ਹਾਂ ਤੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ ਬਿਆਨ ਆਇਆ ਤੇ ਪੰਜਾਬ ਹੜ੍ਹਾਂ ਨਾਲ ਵੱਡੇ ਨੁਕਸਾਨ ਦੇ ਹੇਠ ਹੈ। ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਪੰਜਾਬ ਵੱਡੇ ਸੰਕਟ ਦੇ ਵਿੱਚ ਹੈ, ਮੁਸ਼ਕਿਲ ਦੇ ਸਮੇਂ 'ਚ ਅਸੀਂ ਮਦਦ ਦੇ ਹੱਥ ਵਧਾਏ ਨੇ। ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਨੂੰ ਆਰਥਿਕ ਮਦਦ ਦਿੱਤੀ ਜਾਏਗੀ। ਪ੍ਰਧਾਨ ਮੰਤਰੀ ਮੋਦੀ ਨੂੰ ਉਹ ਆਪਣੀ ਰਿਪੋਰਟ ਸੌਂਪਣਗੇ। ਦੱਸ ਦਈਏ ਕਿ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ, ਪੰਜਾਬ ਇਸ ਵੇਲੇ ਬਹੁਤ ਗੰਭੀਰ ਸੰਕਟ ਦੇ ਨਾਲ ਜੂਝ ਰਿਹਾ ਹੈ ਤੇ ਇਸ ਮੁਸ਼ਕਿਲ ਦੇ ਸਮੇਂ 'ਚ ਅਸੀਂ ਪੰਜਾਬ ਲਈ ਮਦਦ ਦੇ ਹੱਥ ਵਧਾਏ ਨੇ।
एक देश के कई राज्यों में भयानक बाढ़ आई है और पंजाब महासंकट में घिरा है। ऐसे समय पंजाब के बाढ़ पीड़ित भाइयों और बहनों के लिए उनकी सेवा के लिए अपने हाथ बढ़ाएं ताकि उनके कष्ट को बांट सके।
ਤੇ ਉਧਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਟਿਆਲਾ 'ਚ ਪੈਂਦੇ ਸ਼ੁਤਰਾਣਾ ਪਹੁੰਚੇ ਤੇ ਘੱਗਰ ਦਰਿਆ ਨੂੰ ਮਜ਼ਬੂਤ ਕਰਨ 'ਚ ਦੇ ਕੰਮ 'ਚ ਲੱਗੇ ਕਿਸਾਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਸੂਬੇ ਸਰਕਾਰ ਤੇ ਸ਼ਬਦੀ ਵਾਰ ਵੀ ਕਰਦੇ ਨਜ਼ਰ ਆਏ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਰਹੇ ਨੇ, ਜਿੱਥੇ ਬੰਨਾਂ ਨੂੰ ਮਜ਼ਬੂਤ ਕਰਨ ਦਾ ਕਾਰਜ ਹੋ ਰਿਹਾ ਹੈ ਉੱਥੇ ਜਾ ਰਹੇ ਨੇ, ਜਾਇਜ਼ਾ ਵੀ ਲੈ ਰਹੇ ਨੇ, ਮਦਦ ਵੀ ਕਰ ਰਹੇ ਨੇ, ਚਾਹੇ ਉਹ ਆਰਥਿਕ ਤੌਰ ਤੇ ਮਦਦ ਹੋਵੇ ਤੇ ਚਾਹੇ ਫਿਰ ਡੀਜ਼ਲ ਦੇਣ ਦੀ। ਤੇ ਅੱਜ ਸੁਖਬੀਰ ਸਿੰਘ ਬਾਦਲ ਪਟਿਆਲਾ ਦੇ ਸ਼ੁਤਰਾਣਾ ਪਹੁੰਚੇ ਨੇ।
ਵਿੱਚ ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਦੇ ਸ਼ਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਬੰਦ ਨਾ ਧੱਕਾ ਕਰਦੇ ਆ ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ ਹੈ।
ਤੇ ਉਧਰ ਡੈਮਾਂ ਤੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਤੇ ਬੀਬੀਐਮਬੀ ਦਾ ਵੀ ਜਵਾਬ ਸਾਹਮਣੇ ਆਇਆ ਹੈ। ਬੀਬੀਐਮਬੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਹੈ ਕਿ ਪਾਰਟਨਰ ਸੂਬਿਆਂ ਦੀ ਸਹਿਮਤੀ ਦੇ ਨਾਲ ਹੀ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ ਹੈ। ਬੀਬੀਐਮਬੀ ਦੀ ਤਕਨੀਕੀ ਕਮੇਟੀ ਨਾਲ ਸਲਾਹ ਕਰਕੇ ਪਾਣੀ ਰਿਲੀਜ਼ ਹੁੰਦਾ ਹੈ ਅਤੇ ਪੌਂਗ ਡੈਮ ਤੋਂ 6 ਅਗਸਤ ਤੋਂ ਲਗਾਤਾਰ ਪਾਣੀ ਛੱਡ ਰਹੇ ਹਾਂ। ਪੌਂਗ ਡੈਮ ਤੋਂ ਪਾਣੀ ਬਹੁਤ ਕੰਟਰੋਲਡ ਤਰੀਕੇ ਨਾਲ ਛੱਡਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਹੁਣ ਭਾਖੜਾ ਡੈਮ ਦੇ ਵਿੱਚ ਪਾਣੀ ਕੁਝ ਘਟਿਆ ਹੈ। ਬੀਬੀਐਮਬੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਪਰ ਨਾਲ ਹੀ ਉਹਨਾਂ ਇਹ ਵੀ ਦੱਸਿਆ ਹੈ ਕਿ ਪੌਂਗ ਡੈਮ 'ਚ ਹਜੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਜੂਨ ਤੋਂ ਹੀ ਹੜ੍ਹ ਆਉਣੇ ਸ਼ੁਰੂ ਹੋ ਜਾਣੇ ਸੀ। ਤੇ ਬਿਆਸ ਦੇ ਵਿੱਚ ਇਸ ਵਾਰ ਰਿਕਾਰਡ ਤੋੜ ਪਾਣੀ ਆਇਆ। 2023 ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਇਸ ਵਾਰ 20% ਵੱਧ ਪਾਣੀ ਆਇਆ ਹੈ ਡੈਮਾਂ ਦੇ ਵਿੱਚ ਅਤੇ 11.7 ਬਿਲੀਅਨ ਕਿਊਬਿਕ ਮੀਟਰ ਪਾਣੀ ਪਹਾੜਾਂ ਦੇ ਵਿੱਚੋਂ ਆਇਆ। ਪਹਿਲਾਂ ਕਦੇ ਵੀ ਬਿਆਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਅਤੇ ਡੈਮਾਂ ਦੀ ਸੁਰੱਖਿਆ ਕਰਕੇ ਪਾਣੀ ਛੱਡਣਾ ਬਹੁਤ ਜ਼ਰੂਰੀ ਹੈ। ਬੀਬੀਐਮਬੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਹੈ ਤੇ ਡੈਮਾਂ ਦਾ ਕੰਟਰੋਲ ਸਿੱਧੇ ਸਿੱਧੇ ਬੀਬੀਐਮਬੀ ਦੇ ਕੋਲ ਹੈ।
डैम की बात करें तो भाखड़ा डैम में भी historically one of the highest आया है, बट ये अनप्रेसिडेंटेड नहीं है। इसी लेवल का 2025 में जो पानी आया है 9.11 बीसीएम आया है और इससे पहले जो ज़्यादा आया है 9.52 है और 1988 में 9.45 है। तो जो 88 23 में पानी आया उतना ही करीब 25 में भी आया है। 2019 में 8.59 आया, उससे थोड़ा कम आया है। तो ऑलमोस्ट मतलब जो पानी आया है it's almost at the levels equivalent to 2023 and 1988।
तो इन लेवल्स में आने के बाद भी आप देखिए, हम लोगों ने भाखड़ा डैम को 1980, सॉरी, हम लोगों ने इसका जो लेवल है 1680 को क्रॉस नहीं होने दिया। कल मैक्सिमम लेवल गया था 1679 तक गया था और आज थोड़ा सा डाउन हो गया। अभी सुबह मेरे पास, क्योंकि जब हम लोग को डैम को नीचे पानी छोड़ना होता है, हम लोगों को नीचे की भी कंडीशन देखनी पड़ती है। जैसे सुबह ही मेरे पास एक कॉल आया था, एक ग्रुप बना हुआ है पंजाब ऑपरेशन करके, तो उसमें आया था कि थोड़ा सा लुधियाना में पानी ज़्यादा चल रहा है और बंद में कुछ प्रॉब्लम चल रही है। फिर हमने 15,000 भी रिड्यूस किया है भाखड़ा डैम से। तो और दूसरी एक चीज़ मैं बताना चाहता हूँ कि जो बीबीएमबी पानी छोड़ता है वो एक टेक्निकल कमेटी डिसाइड करती है, उसमें मैं चेयरमैन हूँ, हमारे दो मेंबर्स रहते हैं बैठे हुए हैं जो, और मेंबर्स के अलावा चीफ इंजीनियर्स चारों पार्टनर स्टेट्स के रहते हैं, हिमाचल, पंजाब, राजस्थान और हरियाणा के। उसके अलावा सेंट्रल वाटर कमीशन के चीफ इंजीनियर जो चंडीगढ़ में बैठते हैं वो भी इस कमेटी के मेंबर हैं, वो भी हर मीटिंग अटेंड करते हैं। और आईएमडी के जो रीजनल डायरेक्टर हैं उनको भी हम लोग कई बार इनवाइट करते हैं, जब जरूरत पड़ती है तो वो भी रहते हैं। तो जो पानी रिलीज का फॉर्मूला होता है, जैसे मानसून में तो हम लोग रूल कर्व के हिसाब से चलते हैं और रूल कर्व के हिसाब से छोड़ते हैं। तो अगर पानी छोड़ने की बात करें तो इस साल जैसे हम लोग कहें पौंग डैम में सबसे ज्यादा पानी आया, लेकिन मैक्सिमम जो हमने छोड़ा 1.1 लाख ही छोड़ा है। 2023 में उससे काफी ज्यादा था। तो मतलब शुरू से छोड़ते आ रहे हैं, क्योंकि हम लोगों ने 6 अगस्त से स्पिलवे चलाना शुरू कर दिया था, तो लगातार थोड़ा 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 करके छोड़ा और ग्रेजुअल वे में छोड़ा है। जो भी छोड़ा गया है वो सारी पार्टनर स्टेट्स की सहमति से छोड़ा गया है। ब्यास अगर हम डैम की बात करें तो ब्यास डैम हमारा जो है, ब्यास डैम को हम लोग पौंग डैम भी कहते हैं, क्योंकि कई जगह पेपर में देखा मैंने पौंग डैम निकलता है, कहीं ब्यास डैम निकलता है। तो ये ब्यास रिवर में है और ब्यास रिवर में इस साल जो पानी आया है तो वो हिस्टोरिकली हाई पानी आया, मतलब इतना पानी आज तक कभी नहीं आया है। हम लोग बात करते हैं 1988 की बात करते हैं, 1988 के बाद 2019 में पानी ज़्यादा आया था, 2019 क्या 2023 में पानी आया था। तो 2025 से पहले जो मैक्सिमम पानी आया है वो 2023 में आया है, 2 साल पहले ही आया है। और इस बार जो 2023 में पानी आया उससे भी 20% ज़्यादा पानी आया हमारा मानसून के पीरियड में। तो अगर फिगर्स की बात करें तो फिगर्स में 2025 में जो टोटल पानी आया है 1 जुलाई से 5 सितंबर तक 11.70 बिलियन क्यूबिक मीटर और 2000 11.70 BCM billion cubic metres. 2023 में जो पानी आया है 9.52 बिलियन क्यूबिक मीटर, 1988 में आया है 7.94 बिलियन क्यूबिक मीटर और 2019 में आया है 5 बिलियन क्यूबिक मीटर। तो 2025 से पहले जो हाईएस्ट पानी आया है वो 2023 में आया 9.52 बिलियन क्यूबिक मीटर। तो उससे करीब हम लोग 20% पानी ज़्यादा आ चुका है इस साल। और इसको कहते हैं अनप्रेसिडेंटेड फ्लो, क्योंकि ब्यास में जो भी फ्लो है अनप्रेसिडेंटेड है, मतलब इतना पानी कभी भी पहले नहीं आया है।
तो इस पानी को अब इस बार हम लोगों ने बहुत बेवकूफ़ी इसको निभाया है कि मतलब इसमें जो रिजर्वायर का वो होता है, रूल कर्व होता है, किसी भी स्टोरेज रिजर्वायर में रूल कर्व होता है। तो 2023 तक हम लोगों का कोई रिजर्वायर रूल कर्व बना नहीं था, लेकिन 2023 की बाढ़ के बाद हम लोगों ने टेकअप किया मामला सेंट्रल वाटर कमीशन से। सेंट्रल वाटर कमीशन ने हम लोगों को रूल कर्व बना के दिया है और उसी रूल कर्व के तहत हम लोग चले आ रहे हैं। रूल कर्व हर डेट में बताता है कि इस लेवल से ऊपर नहीं बढ़ना है, इस लेवल, इस डेट में इस लेवल से ऊपर नहीं बढ़ना है, इस डेट में इस लेवल से ऊपर नहीं बढ़ना है, इस डेट तक इस लेवल तक नहीं बढ़ना है। तो ये गाइडेंस टाइप की देता है। तो जैसे ही पानी आपका ऊपर होता है तो आप बिजली।
तो ये रूल कर्व किसने बनाया sir? On what basis this rule curve
Rule curve is based on the historical inflows what comes in the Beas River, and this historical average is based on, say,
this has been designed by CWC?
this is being made by Central Water Commission on based on the data provided by IMD and BBMB.